ਵਾਹਿਗੁਰੂ ਜੀ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਅਸੀਂ ਵਿਚਾਰ ਕਰਾਂਗੇ ਉਸ ਇੱਕ ਪਰਬਲ ਸੰਕੇਤ ਬਾਰੇ ਕਿ ਜੋ ਤੁਹਾਡੇ ਜੀਵਨ ਦੇ ਵਿੱਚ ਘਟ ਰਿਹਾ ਹੈ ਤੇ ਇਸ ਗੱਲ ਦਾ ਇਹ ਸਾਫ਼ ਮਤਲਬ ਹੈ ਕਿ ਅੱਜ ਜਾਂ ਕੱਲ੍ਹ ਤੁਹਾਡੇ ਜੀਵਨ ਦੇ ਵਿੱਚ ਮਾੜਾ ਸਮਾਂ ਆਉਣ ਵਾਲਾ ਹੈ, ਕਿਉਂਕਿ ਇਹ ਜਿਹੜਾ ਸੰਕੇਤ ਹੈ ਉਹ ਹਾਥੀ ਦੇ ਪੰਜੇ ਵਰਗਾ ਹੈ। ਜਿਵੇਂ ਹਾਥੀ ਦੇ ਪੰਜੇ ਅੰਦਰ ਸਾਰੇ ਹੀ ਜੀਵਾਂ ਦੇ ਪੈਰ ਸਮਾ ਜਾਂਦੇ ਨੇ, ਠੀਕ ਉਸੇ ਤਰ੍ਹਾਂ ਇਸ ਇੱਕ ਸੰਕੇਤ ਤੋਂ ਬਾਅਦ ਹੋਰ ਸਾਰੇ ਛੋਟੇ-ਛੋਟੇ ਸੰਕੇਤ ਪਿੱਛੇ ਰਹਿ ਜਾਂਦੇ ਨੇ। ਜਿਵੇਂ ਸੂਰਜ ਉੱਗਣ ਤੋਂ ਪਹਿਲਾਂ ਸਾਰੇ ਆਸਮਾਨ ਦੇ ਵਿੱਚ ਲਾਲ ਰੰਗ ਦੀ ਰੋਸ਼ਨੀ ਫੈਲ ਜਾਂਦੀ ਹੈ ਤੇ ਉਸ ਦੇ ਨਾਲ ਇਹ ਤੈਅ ਹੋ ਜਾਂਦਾ ਹੈ ਕਿ ਹੁਣ ਛੇਤੀ ਹੀ ਸੂਰਜ ਪ੍ਰਗਟ ਹੋ ਜਾਣਾ ਹੈ। ਸੰਗਤ ਜੀ, ਠੀਕ ਇਸੇ ਤਰ੍ਹਾਂ ਹੀ ਜੇ ਸਾਡੇ ਅੰਮ੍ਰਿਤ ਵੇਲੇ ਦੇ ਨਿਤਨੇਮ 'ਚ ਨਾਗੇ ਪੈਣੇ ਸ਼ੁਰੂ ਹੋ ਜਾਣ ਜਾਂ ਨਿਤਨੇਮ ਛੁੱਟ ਜਾਵੇ ਤੇ ਇਸ ਇੱਕ ਸੰਕੇਤ ਨੂੰ ਸੱਚ ਜਾਣ ਕੇ ਪੱਥਰ ਤੇ ਲਕੀਰ ਸਮਝਣਾ। ਦੋ ਚਾਰ ਦਿਨ ਅੱਗੇ ਪਿੱਛੇ ਹੋ ਸਕਦੇ ਨੇ, ਪਰ ਇਹ ਤੈਅ ਹੈ ਕਿ ਕੋਈ ਮਾੜਾ ਸਮਾਂ ਆਉਣ ਵਾਲਾ ਹੈ। ਸੋ ਵਾਹਿਗੁਰੂ ਜੀ, ਨਿਤਨੇਮ ਨੂੰ ਜਿੰਨਾ ਹੋ ਸਕੇ ਓਨਾ ਜ਼ਿਆਦਾ ਦ੍ਰਿੜਤਾ ਨਾਲ ਸੰਭਾਲੀਏ ਤੇ ਆਪਣੇ ਜੀਵਨ ਨੂੰ ਅੰਤਲੇ ਸਮੇਂ ਤੱਕ ਇਸ ਨਿਤਨੇਮ ਨੂੰ ਨਿਭਾਈਏ ਤਾਂ ਜੋ ਸਾਡਾ ਜੀਵਨ ਸਫਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।